ਚੇਤਿਆਂ ਦੇ ਚਿਹਰੇ। ਸਵਾਲ: ਤੁਹਾਡੇ ਜੀਵਨ ਦੀ ਕੋਈ ਅਜਿਹੀ ਘਟਨਾ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਚੇਤਿਆਂ ਵਿੱਚੋਂ ਸਦਾ ਲਈ ਮਿਟ ਜਾਵੇ, ਪਰ ਹਜ਼ਾਰ ਯਤਨ ਕਰਨ ਦੇ ਬਾਵਜੂਦ ਉਹ ਭੁੱਲਦੀ ਹੀ ਨਹੀਂ? ਅੰਮ੍ਰਿਤ: ਤੁਸੀਂ ਸੱਚ ਕਿਹਾ ਸੁਸ਼ੀਲ। ਜ਼ਿੰਦਗੀ ਦੇ ਉੱਬੜ-ਖਾਬੜ ਰਸਤਿਆਂ 'ਤੇ ਤੁਰਦਿਆਂ ਅਨੇਕਾਂ ਕੌੜੇ ਤਜਰਬੇ ਅਤੇ ਅਣਸੁਖਾਵੀਆਂ ਘਟਨਾਵਾਂ ਸਾਡੇ ਜ਼ਿਹਨ 'ਤੇ ਸਦੀਵੀ ਧੂੜ ਬਣ ਕੇ ਜੰਮ ਜਾਂਦੀਆਂ ਹਨ, ਜਿਨ੍ਹਾਂ ਨੂੰ ਚਾਹ ਕੇ ਵੀ ਅਸੀਂ ਚੇਤਿਆਂ 'ਚੋਂ ਮਿਟਾ ਨਹੀਂ ਸਕਦੇ। ਮੇਰੇ ਅਨੁਭਵ ਦੀ ਦੁਨੀਆ ਸਦਾ ਹੀ ਨਿਰਮੋਹੀ ਅਤੇ ਕਠੋਰ ਰਹੀ ਹੈ। ਸ਼ਾਇਦ ਇਸ ਕਰਕੇ ਕਿ ਮੈਂ ਅੜਬ ਅਤੇ ਗਰੀਬ ਪਿਤਾ ਦੀ ਔਲਾਦ ਸੀ। ਸ਼ਾਇਦ ਇਸ ਕਰਕੇ ਕਿ ਮੈਂ ਇੱਕ ਕੁੜੀ ਸੀ। ਸ਼ਾਇਦ ਇਸ ਕਰਕੇ ਕਿ ਮੈਂ ਦੂਜੀਆਂ ਕੁੜੀਆਂ ਦੇ ਮੁਕਾਬਲੇ ਜ਼ਿਆਦਾ ਭਾਵੁਕ ਦਿਲ ਵਾਲੀ ਅਤੇ ਕਾਵਿਕ ਸੰਵੇਦਨਾ ਵਾਲੀ ਸੀ। ਜਾਂ ਫਿਰ ਇਸ ਕਰਕੇ ਕਿ ਮੇਰੇ ਚਾਵਾਂ ਦੇ ਪੰਛੀਆਂ ਨੂੰ ਉਹਨਾਂ ਦੀਆਂ ਉਡਾਈਆਂ ਦੇ ਮੇਚ ਦਾ ਆਸਮਾਨ ਨਹੀਂ ਮਿਲਿਆ। ਅੱਜ ਤੁਹਾਡਾ ਪ੍ਰਸ਼ਨ ਸੁਣਦਿਆਂ ਹੀ ਮੇਰੇ ਅੰਦਰੋਂ ਅਣਗਿਣਤ ਘਟਨਾਵਾਂ ਕੂਕ ਪਈਆਂ ਤੇ ਹਰ ਕੋਈ ਕਹਿ ਰਹੀ ਹੈ, ਮੈਂ ਜ਼ਿਆਦਾ ਗਹਿਰਾ ਦਰਦ ਦਿੱਤਾ ਹੈ, ਮੇਰਾ ਜ਼ਿਕਰ ਕਰ। ਬਹੁਤੀਆਂ ਘਟਨਾਵਾਂ ਉਹਨਾਂ ਰਿਸ਼ਤਿਆਂ ਨਾਲ ਵਾਬਸਤਾ ਹਨ ਜਿਨ੍ਹਾਂ ਤੋਂ ਮੈਂ ਛਾਵਾਂ ਦੀ ਤਵੱਕੋ ਕਰਦੀ ਸੀ ਤੇ ਉਹ ਹਾੜ੍ਹ ਦੇ ਦੁਪਹਿਰਿਆਂ ਵਾਂਗ ਤਪਦੇ ਸਨ। ਇਹਨਾਂ ਘਟਨਾਵਾਂ ਦੀ ਪਿੱਠ ਭੂਮੀ ਵਿੱਚ ਮੇਰੇ ਸੜ ਰਹੇ ਗੀਤਾਂ ਦੀਆਂ ਲਾਟਾਂ ਹਨ। ਗੁੱਸੇ ਨਾਲ ਭਖਿਆ ਹੋਇਆ ਮੇਰੇ ਪਿਤਾ ਦਾ ਚਿਹਰਾ ਹੈ। ਮਰੀ ਹੋਈ ਮਾਂ ਨੂੰ ਚੇਤੇ ਕਰਕੇ ਵੈਣ ਪਾਉਂਦੀ ਮੇਰੀ ਮਾਂ ਹੈ। ਦਾਜ ਪਿੱਛੇ ਮੇਰੇ ਮਾਪਿਆਂ ਦਾ ਅੱਗਾ ਪਿੱਛਾ ਪੁਣਦੇ ਮੇਰੇ ਸਹੁਰੇ ਹਨ। ਮੇਰੀਆਂ ਅੱਖਾਂ ਸਾਹਵੇਂ ਦਮ ਤੋੜਦਾ ਹੋਇਆ ਮੇਰਾ ਪਲੇਠਾ ਪੁੱਤ ਹੈ। ਮੇਰੀਆਂ ਅੱਖਾਂ ਸਾਹਵੇਂ ਹੀ ਖੂਹ ਵਿੱਚ ਡਿੱਗਦੀ ਹੋਈ ਗਾਂ ਹੈ ਤੇ ਗੀਤਾਂ ਵਾਲੀ ਕਾਪੀ ਦੇ ਪਿਛਲੇ ਸਫ਼ੇ ਤੇ ਖੁਦਕੁਸ਼ੀ ਨੋਟ ਲਿਖਦੀ ਹੋਈ ਮੈਂ ਹਾਂ। ਇਹਨਾਂ ਘਟਨਾਵਾਂ 'ਚੋਂ ਗੁਜ਼ਰਨ ਵੇਲੇ ਮੈਂ ਜੋ ਦਰਦ ਹੰਢਾਇਆ, ਉਸ ਨੇ ਮੈਨੂੰ ਮਨੁੱਖੀ ਬਿਰਤੀ ਅਤੇ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਨੂੰ ਸਮਝਣ ਦੀ ਸੂਝ ਦਿੱਤੀ। ਇਹਨਾਂ ਨੇ ਮੈਨੂੰ ਇੱਕ ਵਿਅਕਤੀ ਦੇ ਤੌਰ 'ਤੇ ਸਾਹਸੀ ਅਤੇ ਸਹਿਣਸ਼ੀਲ ਬਣਾਇਆ। ਇਹਨਾਂ ਸਦਕਾ ਮੇਰੀ ਸਿਰਜਣਾ ਵਿੱਚ ਸ਼ਿੱਦਤ ਅਤੇ ਸੰਵੇਦਨਾ ਦਾ ਸੰਚਾਰ ਹੋਇਆ। ਮੈਂ ਜ਼ਿੰਦਗੀ ਹਾਂ, ਮੇਰਾ ਹਰ ਪਲ ਸੰਘਰਸ਼ ਜਾਰੀ। ਮੈਂ ਪਲ ਪਲ ਢਹਿ ਰਹੀ ਹਾਂ, ਪਲ ਪਲ ਉਸਰ ਰਹੀ ਹਾਂ। ਮੈਂ ਫਿਰ ਤਰਤੀਬ ਵਿੱਚ ਰੱਖੇ ਨੇ ਟੁਕੜੇ ਜ਼ਿੰਦਗੀ ਦੇ, ਹਵਾ ਨੇ ਫਿਰ ਮੈਨੂੰ ਵੇਖਿਆ ਹੈ ਮੁਸਕਰਾ ਕੇ। ਸਵਾਲ: ਤੇ ਉਹ ਪਲ ਜਿਹੜੇ ਤੁਸੀਂ ਵਾਰ-ਵਾਰ ਮਾਣਨਾ ਚਾਹੁੰਦੇ ਹੋ, ਪਰ ਮੁੜ ਕਦੇ ਆਏ ਹੀ ਨਹੀਂ?
ਉਸਨੇ ਕਿਹਾ, ਭਾਵੇਂ ਮੇਰੀ ਜ਼ਿੰਦਗੀ ਦੇ ਰਾਹ ਵਿੱਚ ਤੱਤੀਆਂ ਧੁੱਪਾਂ ਦੀ ਬਹੁਤਾਤ ਰਹੀ, ਪਰ ਕਿਤੇ-ਕਿਤੇ ਸੋਹਣੇ ਸ਼ਬਦਾਂ ਦੀਆਂ ਛਾਵਾਂ ਵੀ ਸਨ। ਜਿੱਥੇ ਬੈਠ ਕੇ ਮੈਂ ਜ਼ਿੰਦਗੀ ਦੇ ਗੀਤ ਲਿਖੇ, ਉਹ ਪਿਆਰੀਆਂ ਥਾਵਾਂ ਵੀ ਸਨ। ਜੇਕਰ ਬੀਤੇ ਹੋਏ ਸਮੇਂ ਦੇ ਸਭ ਤੋਂ ਸੋਹਣੇ ਦਿਨ ਦੀ ਗੱਲ ਕਰਨੀ ਹੋਵੇ ਤਾਂ ਉਹ ਮੇਰੇ ਸਕੂਲ ਦੇ ਦਿਨ ਸਨ, ਖਾਸ ਕਰਕੇ 8ਵੀਂ ਅਤੇ 9ਵੀਂ ਜਮਾਤ ਦੇ ਦਿਨ, ਜਦੋਂ ਮੈਨੂੰ ਥੋੜ੍ਹੀ-ਥੋੜ੍ਹੀ ਜ਼ਿੰਦਗੀ ਦੀ ਸਮਝ ਆਉਣ ਲੱਗ ਪਈ ਸੀ ਤੇ ਮੈਂ ਗੀਤਾਂ ਦੀਆਂ ਤੁਕਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ ਸਨ। ਜਦੋਂ ਮੈਨੂੰ ਪੜ੍ਹਾਈ ਛੱਡਣੀ ਪਈ ਤਾਂ ਕਈ ਦਿਨ ਉਦਰੇਵੇਂ ਦਾ ਬੁਖਾਰ ਚੜ੍ਹਦਾ ਰਿਹਾ। ਪਿੰਡੇ ਦਾ ਬੁਖਾਰ ਤਾਂ ਕੁਝ ਦਿਨ ਬਾਅਦ ਉਤਰ ਗਿਆ, ਪਰ ਰੂਹ ਦਾ ਬੁਖਾਰ 12 ਸਾਲਾਂ ਬਾਅਦ ਨਾ ਉਤਰਿਆ। ਉਦੋਂ ਤੱਕ ਸਕੂਲ ਦੇ ਸੁਪਨੇ ਆਉਂਦੇ ਰਹੇ, ਜਦੋਂ ਤੱਕ ਦੁਬਾਰਾ ਸਕੂਲ ਵਿੱਚ ਜਾ ਕੇ ਪੜ੍ਹਾਈ ਸ਼ੁਰੂ ਨਹੀਂ ਕੀਤੀ। ਉਹਨੀਂ ਦਿਨੀਂ ਸਕੂਲ ਦੇ ਉਦਰੇਵੇਂ ਵਿੱਚ ਇੱਕ ਗੀਤ ਵੀ ਜੁੜਿਆ ਸੀ, ਜਿਸ ਦੀਆਂ ਕੁਝ ਤੁਕਾਂ ਮੈਨੂੰ ਅਜੇ ਵੀ ਯਾਦ ਹਨ। ਫੜ ਇਨਸਾਫ ਵਾਲੀ ਤੱਕੜੀ ਵੇ ਰੱਬਾ, ਮੇਰਾ ਥੋੜ੍ਹਾ ਜਿਹਾ ਤੋਲ ਦੇ ਸਮਾਨ, ਇੱਕ ਪਾਸੇ ਲੈ ਲੈ ਅਰਮਾਨ ਮੇਰੇ ਦਿਲ ਦੇ, ਤੂੰ ਦੂਜੇ ਪਾਸੇ ਪਾ ਲੈ ਮੇਰੀ ਜਾਨ। ਰੱਖ ਅਰਮਾਨਾਂ ਵੱਟੇ ਜਾਨ ਮੇਰੀ ਡਾਢਿਆ ਵੇ, ਝੋਲੀ ਪਾ ਦੇ ਮੇਰੇ ਅਰਮਾਨ। ਮੈਨੂੰ ਤਾਂ ਇਹ ਸੌਦਾ ਕੋਈ ਮਹਿੰਗਾ ਨਹੀਂ ਜਾਪਦਾ, ਤੈਨੂੰ ਵੀ ਜੇ ਹੋਵੇ ਪ੍ਰਵਾਨ। ਮੈਨੂੰ ਤਾਂ ਇਹ ਸੌਦਾ ਕੋਈ ਮਹਿੰਗਾ ਨਹੀਂ ਜਾਪਦਾ, ਤੈਨੂੰ ਵੀ ਜੇ ਹੋਵੇ ਪ੍ਰਵਾਨ। ਬਾਕੀ ਸੁਸ਼ੀਲ, ਬੀਤੇ ਹੋਏ ਪਲ ਕਦੋਂ ਮੁੜ ਕੇ ਆਉਂਦੇ ਹਨ? ਜਿੰਨੇ ਮਰਜ਼ੀ ਸੋਹਣੇ ਸੁਲੱਖਣੇ ਹੋਣ, ਜਿੰਨੇ ਮਰਜ਼ੀ ਮਨਚਾਹੇ ਹੋਣ। ਪੀਲੂ ਦੀਆਂ ਸਤਰਾਂ ਯਾਦ ਆ ਰਹੀਆਂ ਹਨ। ਇਹ ਸਤਰਾਂ ਮੈਨੂੰ ਅਕਸਰ ਯਾਦ ਆ ਜਾਂਦੀਆਂ ਹਨ ਜਦੋਂ ਮੈਂ ਘੋਰ ਉਦਾਸੀ ਵਿੱਚ ਡੁੱਬੀ ਹੋਵਾਂ। ਬਹਿ ਬਹਿ ਗਈਆਂ ਮਜਲਸਾਂ, ਲੱਗ ਲੱਗ ਗਏ ਦੀਵਾਨ, ਪੀਲੂ ਪੁੱਛੇ ਸ਼ਾਇਰਾ ਕਿਤ ਵੱਲ ਗਿਆ ਜਹਾਨ। ਇੱਕ ਹੋਰ ਸ਼ਾਇਰ ਦੇ ਬੋਲ ਹਨ। ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ, ਸਦਾ ਨਾ ਬਹਿਣਾ ਰਲ ਕੇ, ਜੋ ਪਾਣੀ ਅੱਜ ਪੱਤਣੋਂ ਲੰਘਿਆ, ਉਹਨੇ ਫੇਰ ਨਹੀਂ ਆਉਣਾ ਭਲਕੇ। ਸੋ ਜ਼ਿੰਦਗੀ ਚਲੋ ਚੇਲੀ ਦਾ ਮੇਲਾ ਵੀਰਿਆ। ਸਵਾਲ, ਤੁਹਾਨੂੰ ਲੱਗਦਾ ਕਿ ਅੱਜ ਦੀਆਂ ਨਵੀਆਂ ਆ ਰਹੀਆਂ ਔਰਤ ਲੇਖਕਾਂ ਨੂੰ ਉਹ ਮੁਸ਼ਕਲਾਂ ਦਰਪੇਸ਼ ਨਹੀਂ ਹਨ ਜਿਹੜੀਆਂ ਤੁਹਾਡੇ ਸ਼ੁਰੂਆਤੀ ਵੇਲੇ ਸਨ? ਉਹ ਬੋਲੀ, ਅਜੇ ਤੱਕ ਅਜਿਹੀ ਕੋਈ ਪੀੜ੍ਹੀ ਨਹੀਂ ਆਈ ਜਿਸ ਨੂੰ ਸਾਹਿਤ ਸਿਰਜਣਾ ਲਈ ਪੇਕੇ ਜਾਂ ਸਹੁਰੇ ਘਰ ਕੋਈ ਮੁਸ਼ਕਲ ਨਾ ਆਈ ਹੋਵੇ। ਪਰ ਹੁਣ ਨਵੇਂ ਦੌਰ ਵਿੱਚ ਜਦੋਂ ਪੜ੍ਹੇ ਲਿਖੇ ਮਾਪਿਆਂ ਦੇ ਬੱਚੇ ਪੜ੍ਹ ਰਹੇ ਹਨ, ਕੁੜੀਆਂ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣ ਲੱਗੀਆਂ ਹਨ, ਕੁਝ ਫਰਕ ਜ਼ਰੂਰ ਪਿਆ ਹੈ। ਪਰ ਇਹ ਪਰਿਵਾਰਕ ਪਿਛੋਕੜ 'ਤੇ ਨਿਰਭਰ ਕਰਦਾ ਹੈ। ਸਭ ਕੁਝ ਦੇ ਬਾਵਜੂਦ ਅਜੇ ਮਹਿਸੂਸ ਹੁੰਦਾ ਹੈ ਕਿ ਮੁੱਢਲੇ ਸਮੇਂ ਵਿੱਚ ਕੁੜੀਆਂ ਦੀ ਪਰਿਵਾਰਕ ਜ਼ਿੰਦਗੀ ਅਤੇ ਸਾਹਿਤ ਸਿਰਜਣਾ ਵਿਚਾਲੇ ਕਸ਼ਮਕਸ਼ ਚੱਲਦੀ ਰਹਿੰਦੀ ਹੈ। ਛੋਟੀਆਂ-ਮੋਟੀਆਂ ਅੜਚਨਾਂ ਆਉਂਦੀਆਂ ਰਹਿੰਦੀਆਂ ਹਨ।